ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ 2 ਦਿਨਾਂ ਤੱਕ ਉਹਨਾਂ ਦੇ ਅਫੀਸ਼ੀਅਲ ਚੈਨਲ ਦੇ ਉੱਤੇ ਸਵੇਰੇ 10 ਵਜੇ ਡ੍ਰੌਪ ਕਰ ਦਿੱਤਾ ਜਾਵੇਗਾ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਿੱਧੂ ਮੂਸੇਵਾਲੇ ਦੇ ਗਾਣੇ ਦੀ ਉਡੀਕ ਹਰ ਕੋਈ ਚਾਹੁਣ ਵਾਲਾ ਬੜੀ ਬੇਸਬਰੀ ਦੇ ਨਾਲ ਕਰ ਰਿਹਾ ਤੇ ਇਸ ਵਾਰ ਵੀ ਸਿੱਧੂ ਮੂਸੇਵਾਲੇ ਨੇ ਆਪਣੇ ਗਾਣੇ Lock ਦੇ ਵਿੱਚ ਆਪਣੇ ਕਈ ਹੇਟਰ ਟਾਰਗੇਟ ਕਰੇ ਨੇ, ਜਿਸ ਦਾ ਖੁਲਾਸਾ Sunny Malton ਦੇ ਵੱਲੋਂ ਕਰ ਦਿੱਤਾ ਗਿਆ ਹੈ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਸਿੱਧੂ ਮੂਸੇਵਾਲੇ ਨੇ ਆਪਣਾ ਅੱਧ ਤੋਂ ਜ਼ਿਆਦਾ ਕੰਟੈਂਟ ਆਪਣੀ ਜ਼ਿੰਦਗੀ ਤੇ ਆਧਾਰਿਤ ਲਿਖਿਆ ਹੈ ਤੇ ਜੋ ਵੀ ਉਸ ਨਾਲ ਘਟਨਾਵਾਂ ਵਾਪਰੀਆਂ ਨੇ ਤੇ ਜਿਨ੍ਹਾਂ ਜਿਨ੍ਹਾਂ ਨੇ ਸਿੱਧੂ ਨਾਲ ਮਾੜੀ ਕੀਤੀ ਸੀ ਤੇ ਉਹ ਸਭ ਸਿੱਧੂ ਮੂਸੇਵਾਲਾ ਨੇ ਆਪਣੀ ਕਲਮ ਦੇ ਰਾਹੀਂ ਬਿਆਨ ਕੀਤਾ। ਤੇ ਹੁਣ ਸਿੱਧੂ ਨੇ ਆਪਣੇ ਨਵੇਂ ਗਾਣੇ Lock ਦੇ ਵਿੱਚ ਵੀ ਕਈ ਵੱਡੇ ਹੇਟਰ ਟਾਰਗੇਟ ਕਰੇ ਨੇ ਤੇ ਜਿਨ੍ਹਾਂ ਨੂੰ Lock ਗਾਣੇ ਦੇ ਵਿੱਚ ਵੱਡੇ ਰਿਪਲਾਈ ਦਿੱਤੇ ਜਾਣਗੇ। ਜੀ ਹਾਂ ਦੋਸਤੋ, ਜਿਸ ਦਾ ਖੁਲਾਸਾ Sunny Malton ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਪਾ ਕੇ ਕਰ ਦਿੱਤਾ ਹੈ ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਹਰ ਵਾਰ ਦੀ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਇਹ ਗਾਣਾ ਵੀ ਇੰਡਸਟਰੀ ਦੇ ਸਾਰੇ ਰਿਕਾਰਡ ਬ੍ਰੇਕ ਕਰੂਗਾ ਤੇ ਬਿਲਬੋਰਡ ਤੇ ਆਪਣੇ ਨਾਮ ਦੇ ਝੰਡੇ ਕੱਢੂਗਾ। ਸੋ ਜੇਕਰ ਤੁਸੀਂ ਵੀ ਮੂਸੇਵਾਲੇ ਦੇ ਗਾਣੇ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।